ਉਹਦੇ ਭਾਈ ਪਤਾ ਕੋਈ ਨਹੀਂ ਤੂੰ ਕਿ ਕੈਮਰੇ ਅੰਡਰ ਸਭ ਕੁਝ ਬਾਹਰ ਖਿੱਚਣ ਦੇ ਧੱਕੇ ਨਾਲ ਖਿੱਚਣ।
ਆ ਆ ਵੇ ਇਹੋ ਹੀ ਬੰਦਾ ਆਂਦਾ ਨੌਸ਼ਹਿਰੇ ਦਾ, ਨੌਸ਼ਹਿਰੇ ਮੇਰੀ ਮਾਤਾ ਬਿਮਾਰ ਵਾ, ਉਹਨੂੰ ਅਸੀਂ ਦਾਖਲ ਕਰਾਉਣਾ, ਵਿਚਾਰੇ ਨੂੰ ਕਿੱਦਾਂ ਸੁੱਟ ਗਿਆ ਵਾ।
ਅੱਛਾ, ਕਿੱਥੋਂ ਕਿੱਥੋਂ ਲਿਆ ਇਹ?
ਇਹ ਬਟਾਲਿਓਂ ਲਿਆਇਆ ਇਹਨੂੰ ਗਾਂਧੀ ਚੌਂਕ ਚੋਂ।
ਅੱਛਾ, ਨਹੀਂ ਮੇਰੀ ਭੈਣ ਵੇਖ ਲੈ, ਕੋਈ ਨਹੀਂ ਬਹੁ ਇਹ ਕੱਲ ਸਾਰਾ ਸਾਰੀ ਦਿਹਾੜੀ ਲੇਟਦਾ ਰਿਹਾ ਇੱਥੇ, ਸਾਨੂੰ ਕੀ ਪਤਾ ਸੀ।
ਆਹ ਇਹ ਕਿਹੜਾ ਕੋਈ ਡਰਿੰਕ ਨਹੀਂ ਕਰਦਾ।
ਪੁਲਿਸ ਮੁਲਾਜ਼ਮ ਜਦੋਂ ਪੂਰੀ ਮੁਸਤੈਦੀ ਦੇ ਨਾਲ, ਇਮਾਨਦਾਰੀ ਦੇ ਨਾਲ ਕੰਮ ਕਰਦੇ ਨੇ ਤਾਂ ਅਪਰਾਧੀ ਨੂੰ ਪਤਾਲ ਦੇ ਵਿੱਚੋਂ ਵੀ ਕੱਢ ਲਿਆਉਂਦੇ ਨੇ। ਇਹ ਮਾਮਲਾ ਹੈ ਬਟਾਲਾ ਦਾ, ਜਿੱਥੇ ਬਟਾਲਾ ਪੁਲਿਸ ਨੇ ਬੜੀ ਮੁਸਤੈਦੀ ਨਾਲ ਕੰਮ ਕੀਤਾ ਤੇ ਅਪਰਾਧੀ ਨੂੰ ਫੜ ਲਿਆ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ। ਕੁਝ ਦਿਨ ਪਹਿਲਾਂ ਬਟਾਲਾ ਦੀ ਪੁਲਿਸ ਚੌਂਕੀ ਨੌਸ਼ਹਿਰਾ ਮੱਝਾ ਸਿੰਘ ਪੈਂਦੇ ਇਲਾਕੇ ਵਿੱਚ ਇੱਕ ਅਪਾਹਜ ਵਿਅਕਤੀ ਕੋਲੋਂ ਸ਼ਾਤਿਰ ਚੋਰਾਂ ਨੇ ਚਾਹ 'ਚ ਨਸ਼ੀਲੀ ਦਵਾਈ ਪਾ ਕੇ ਆਟੋ ਰਿਕਸ਼ਾ, ਮੋਬਾਈਲ ਫੋਨ ਤੇ ਨਕਦੀ ਖੋਹ ਲਈ ਸੀ। ਇਸ ਵਾਰਦਾਤ ਦੀ ਕੰਪਲੇਂਟ ਜਦੋਂ ਬਟਾਲਾ ਪੁਲਿਸ ਨੂੰ ਕੀਤੀ ਗਈ ਤਾਂ ਪੁਲਿਸ ਹਰਕਤ ਵਿੱਚ ਆ ਗਈ। ਪੁਲਿਸ ਨੇ ਸੀਸੀਟੀਵੀ ਫੁਟੇਜ ਖੰਗਾਲੀ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਹੁਣ ਚੋਰ ਫੜਿਆ ਗਿਆ ਤੇ ਚੋਰ ਕੋਲੋਂ ਸਾਰਾ ਸਮਾਨ ਬਰਾਮਦ ਕਰ ਲਿਆ ਗਿਆ। ਜਦੋਂ ਅਪਾਹਜ ਵਿਅਕਤੀ ਨੂੰ ਪਤਾ ਲੱਗਿਆ ਕਿ ਉਸ ਦਾ ਈ ਰਿਕਸ਼ਾ ਮਿਲ ਗਿਆ ਤਾਂ ਉਸ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਉਸ ਅਪਾਹਜ ਵਿਅਕਤੀ ਨੇ ਕਿਸ਼ਤਾਂ ਦੇ ਉੱਤੇ ਈ ਰਿਕਸ਼ਾ ਖਰੀਦਿਆ ਸੀ, ਜਿਸ ਨਾਲ ਉਸ ਦੇ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ।
ਇਹ ਸਰ ਮੈਂ ਦੀਵਾਲੀ 'ਤੇ ਲਿਆ ਸੀ ਅਤੇ ਇਕੱਤੀ ਤਰੀਕ ਨੂੰ ਮੈਂ ਸ਼ਾਇਦ ਥੋੜ੍ਹੀ ਥੋੜ੍ਹੀ ਬਾਰਿਸ਼ ਵੀ ਹੁੰਦੀ ਸੀ ਅਤੇ ਮੈਂ ਗਾਂਧੀ ਚੌਂਕ ਆ ਕੇ ਖਲੋਤਾ ਪੁਲ 'ਤੇ।
ਅੱਛਾ।
ਇਹਨਾਂ ਮੈਨੂੰ ਸਾਈਡ ਤੋਂ ਆਵਾਜ਼ ਲਗਾਈ ਵੀ ਮੈਂ ਕਿਹਾ ਆ ਜਾਓ ਇੱਥੇ, ਇੱਧਰ ਆ ਜਾਓ। ਅਤੇ ਇੱਧਰ ਆਣ ਕੇ ਮੈਨੂੰ ਕਹਿੰਦੇ ਆ ਵੀ ਮਤਲਬ ਕਿ ਘੁੰਮਣ ਜਾਣਾ ਵਾ। ਮੈਂ ਕਿਹਾ ਕੋਈ ਨਹੀਂ, ਚੱਲ ਜਾਂਗੇ।
ਹੂੰ।
ਅਤੇ ਇਹਨਾਂ ਮੈਨੂੰ ਪੈਸੇ ਪੁੱਛੇ ਆ, ਮੈਂ ਚਾਰ ਸੌ ਰੁਪਇਆ ਕਿਹਾ ਵਾ। ਪਹਿਲਾਂ ਕਹਿੰਦੇ ਚਾਰ ਸੌ ਜ਼ਿਆਦਾ ਵਾ। ਮੈਂ ਕਿਹਾ ਨਹੀਂ, ਜ਼ਿਆਦਾ ਨਹੀਂ, ਉਹ ਟਾਈਮ ਵੀ ਲੱਗਣਾ, ਉੱਥੇ ਵੀ ਟਾਈਮ ਸ਼ਾਇਦ ਲੱਗ ਸਕਦਾ। ਮੈਂ ਕਿਹਾ ਇੰਨਾ ਟਾਈਮ, ਮੈਂ ਕਿਹਾ ਸ਼ਾਇਦ ਮੈਂ ਘਰ ਫਿਰ ਚੱਲ ਜਾਣਾ ਉਹ ਫੇਰਾ ਲਾ ਕੇ।
ਹੂੰ।
ਅਤੇ ਮੈਨੂੰ ਕਹਿੰਦੇ ਚੱਲ ਠੀਕ ਆ। ਅਤੇ ਉੱਥੋਂ ਬਿਠਾ ਲਿਆ ਵਾ। ਇਹ ਮੇਰੇ ਰਸਤੇ 'ਚ ਦੋ ਢਾਬੇ ਆਏ, ਇਹਨਾਂ ਕਿਹਾ ਚਾਹ ਪੀਣੀ ਹੈ। ਮੈਂ ਕਿਹਾ ਚਲੋ ਕੋਈ ਨਹੀਂ, ਗਾੜੀ ਜਾ ਕੇ ਪੀਂਦੇ ਹਾਂ, ਹੈਗੇ ਬਥੇਰੇ। ਮੈਂ ਕਿਹਾ ਵੱਡਾ ਸ਼ਹਿਰ ਆ। ਮੈਂ ਉੱਥੇ ਕੈਮਰਾ ਵੇਖਿਆ, ਮੈਂ ਉੱਥੇ ਪਿੱਛੇ ਬੈਕ ਸਾਈਡ 'ਤੇ ਖਿਲਾਰਤਾ ਜਾ ਕੇ, ਬੈਕ ਕਰਕੇ ਉੱਦਾਂ ਦੇ ਉੱਦਾਂ ਹੀ। ਅਤੇ ਇਹਨੇ ਚਾਹ ਵੱਲੋਂ ਕਿਹਾ ਵਾ, ਸ਼ਾਇਦ ਪੰਜਾਹ ਰੁਪਏ ਦੀ ਚਾਹ ਕਿਹਾ ਇਹਨੇ, ਅਤੇ ਉਹ 'ਚ ਪੱਤੀ ਪਵਾਈ ਆ ਅਤੇ ਬਸ ਉਹਨੇ ਮਗਰ ਉਹਨੇ ਮਗਰ ਲਿਆ ਕੇ ਰੱਖੀ ਆ। ਮੈਂ ਚੱਕ ਉਸੇ ਵੇਲੇ ਲਈ, ਟਾਈਮ ਵੀ ਨਹੀਂ ਨਾਲ ਲਾਇਆ। ਅਤੇ ਇੰਨੇ ਟਾਈਮ 'ਚ ਬਾਅਦ 'ਚ ਉੱਥੋਂ ਮੈਂ ਕੱਢਣ ਦੀ ਗੱਲ ਹੋਈ, ਬਾਅਦ ਵਿੱਚ ਮੈਨੂੰ ਪਤਾ ਨਹੀਂ ਚੱਲਿਆ ਵੀ ਕੀ ਹੋਇਆ ਵਾ।
ਹੂੰ ਹੂੰ।
ਬਸ ਇੱਥੋਂ ਤੱਕ ਤਾਂ ਮੈਨੂੰ ਪਤਾ ਜੀ, ਇੱਥੋਂ ਤੱਕ ਮੈਂ ਕੱਢਿਆ ਹੈ।
ਅੱਜ ਫਿਰ ਜਦੋਂ ਪੁਲਿਸ ਨੇ ਲੱਭ ਦਿੱਤਾ ਤੇ ਮਨ 'ਚ ਕੀ ਖਿਆਲ ਆ ਰਿਹਾ?
ਹਾਂਜੀ ਸਰ, ਤੁਹਾਨੂੰ ਪਤਾ ਹੀ ਆ, ਆਪਣੀ ਚੀਜ਼ ਦੀ ਹਰ ਇੱਕ ਨੂੰ ਖੁਸ਼ੀ ਹੁੰਦੀ ਹੈ, ਪੈਸੇ ਇੰਨੇ ਪੈਸੇ ਖਰਚੇ ਹੋਣ, ਮਿਹਨਤ ਕੀਤੀ ਹੋਏ।
ਇਸ ਰਿਕਸ਼ਾ ਨਾਲ ਕਿੰਨੇ ਪਰਿਵਾਰ ਦੇ ਜੀਅ ਪਲਦੇ ਆ?
ਸਾਡੇ ਪਰਿਵਾਰ 'ਚ ਦਸ ਜਣੇ ਹੋਣੇ ਆ ਘਰ।
ਜਿਨ੍ਹਾਂ ਤੋਂ ਇਹ ਤੋਂ ਰੋਟੀ ਕਮਾ ਕੇ ਦਿੰਦੇ?
ਹਾਂਜੀ, ਸਾਰੇ।
ਕਿੰਨੀ ਕਿਸ਼ਤ ਹੋਏ ਦੀ?
ਸਾਢੇ ਅੱਠ ਹਜ਼ਾਰ ਅਤੇ ਪੰਜਾ ਦਸ ਰੁਪਏ।
ਜੇ ਨਾ ਲੱਭਦਾ ਫਿਰ ਕੀ ਕਰਨਾ?
ਫਿਰ ਸਰ ਪਤਾ ਨਹੀਂ ਕੀ ਹੋਣਾ ਹੈ, ਕੀ ਨਹੀਂ ਹੋਣਾ, ਇੰਨਾ ਤਾਂ ਮੈਨੂੰ ਵੀ ਨਹੀਂ ਪਤਾ।
ਕੀ ਕਹਿਣਾ ਚਾਹੋਗੇ ਪੁਲਿਸ ਨੂੰ?
ਪੁਲਿਸ ਦਾ ਮੈਂ ਬਹੁਤ ਬਹੁਤ thank you, ਧੰਨਵਾਦ ਕਹਿੰਦਾ ਵਾਂ ਕਿ ਇਹਨਾਂ ਮੇਰੀ ਹੈਲਪ ਕੀਤੀ ਹੈ। ਕੋਈ ਇੰਨਾ ਥੋੜ੍ਹੀ ਕਿਤੇ ਕਰ ਵੀ ਨਹੀਂ ਸਕਦਾ ਜਿੰਨੀ ਇਹਨਾਂ ਦਿਨਾਂ 'ਚ ਹੈਲਪ ਕੀਤੀ ਮੇਰੀ।
ਪੁਲਿਸ ਨੇ ਕਿਹਾ ਕਿ ਸਾਡੇ ਲਈ ਕੋਈ ਕੰਮ ਛੋਟਾ ਤੇ ਵੱਡਾ ਨਹੀਂ ਹੈ, ਪਰ ਜਦੋਂ ਅਸੀਂ ਵਿਅਕਤੀ ਦੇ ਹਾਲਾਤ ਵੇਖਦੇ ਹਾਂ ਤਾਂ ਅਸੀਂ ਪੂਰੀ ਮਿਹਨਤ ਦੇ ਨਾਲ ਕੰਮ ਕਰਦੇ ਹਾਂ। ਉਹਨਾਂ ਨੇ ਪੂਰੀ ਮਿਹਨਤ ਦੇ ਨਾਲ ਕੰਮ ਕੀਤਾ ਤੇ ਚੋਰ ਨੂੰ ਗ੍ਰਿਫਤਾਰ ਕਰ ਲਿਆ। ਉਸ ਕੋਲੋਂ ਇੱਕ ਹੋਰ ਆਟੋ ਰਿਕਸ਼ਾ ਮਿਲਿਆ ਤੇ ਅੱਗੇ ਦੀ ਜਾਂਚ ਪੁਲਿਸ ਕਰ ਰਹੀ ਹੈ।
ਦੇਖੋ, ਮਿਹਨਤ ਤਾਂ ਇਸ ਕੇਸ ਨੂੰ ਹੱਲ ਕਰਨ 'ਚ ਵੀ ਕਾਫੀ ਲੱਗੀ ਹੈ ਤੇ ਟੈਕਨੀਕਲ ਸਟਾਫ ਦੀ ਵੀ ਹੈਲਪ ਲਿੱਤੀ ਹੈ, ਸੀਸੀਟੀਐਨਐਸ ਫੁਟੇਜਸ ਵਗੈਰਾ ਸਾਰੀਆਂ ਚੈੱਕ ਕੀਤੀਆਂ, ਜਿਸ ਦੇ ਅਕੋਰਡਿੰਗ ਹੀ ਅਸੀਂ ਮਤਲਬ ਅਕਿਊਜ਼ ਤੱਕ ਪਹੁੰਚੇ ਹਾਂ। ਤੇ ਮਿਹਨਤ ਤਾਂ ਹਰ ਕੇਸ 'ਚ ਲੱਗਦੀ ਹੈ ਤੇ ਇਹਦੀ ਹੈਲਪ ਕਰਨ 'ਚ ਤਾਂ ਸਾਨੂੰ ਵੈਸੇ ਵੀ ਇਹ ਸੀਗਾ, ਐਫਰਟ ਸੀਗਾ ਵੀ ਅਸੀਂ ਵੱਧ ਤੋਂ ਵੱਧ ਐਫਰਟ ਲਾਈਏ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰੀਏ।
ਸਮਝਦੇ ਹੋ ਕਿ ਇੱਕ ਪਰਿਵਾਰ ਦੇ ਵਿੱਚ ਦਸ ਜੀਅ ਨੇ, ਉਹਦੀ ਦੀ ਰੋਜੀ ਰੋਟੀ ਚੱਲਦੀ, ਉਹਨਾਂ ਦੀਆਂ ਦੁਆਵਾਂ ਵੀ ਅੱਜ ਕਿਤੇ ਨਾ ਕਿਤੇ ਕੰਮ ਕਰ ਗਈਆਂ।
ਬਿਲਕੁਲ, ਤੇ ਅਸੀਂ thank you ਕਰਾਂਗੇ ਆਪਣੇ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਮਤਲਬ ਇੰਸਟਰਕਸ਼ਨਸ ਪ੍ਰੋਵਾਈਡ ਕੀਤੀਆਂ ਤੇ ਸਾਡੇ ਚੌਂਕੀ ਇੰਚਾਰਜ ਸਾਹਿਬ ਨੇ ਵੀ ਪੂਰਾ ਐਫਰਟ ਲਗਾਇਆ ਤੇ ਸਾਡੀ ਪੂਰੀ ਟੀਮ ਨੇ ਬਹੁਤ ਮਤਲਬ ਸੈਟੀਸਫੈਕਟਰੀ ਕੰਮ ਕੀਤਾ ਤੇ ਜਿਹਦੇ ਕਰਕੇ ਇਹਦਾ ਇਸ ਹੈਂਡੀਕੈਪਡ ਪਰਸਨ ਦਾ ਹੀ ਅੱਜ ਈ ਰਿਕਸ਼ਾ ਲੱਭ ਸਕੇ।
ਜਿਹੜਾ ਬੰਦੇ ਨੂੰ ਤੁਸੀਂ ਗ੍ਰਿਫਤਾਰ ਕੀਤਾ, ਇਹਦੇ ਕੋਲੋਂ ਹੋਰ ਕੁਝ ਬਰਾਮਦ ਹੋਇਆ ਜਾਂ ਹੋਣ ਦੀ ਉਮੀਦ ਹੈ?
ਜੀ ਬਿਲਕੁਲ, ਇਹਦੇ ਕੋਲ ਇੱਕ ਅਸੀਂ ਹੋਰ ਰਿ- ਰਿਕਸ਼ਾ ਮਤਲਬ ਆਟੋ ਰਿਕਸ਼ਾ ਮਤਲਬ ਬਰਾਮਦ ਕੀਤਾ ਆ ਤੇ ਅਸੀਂ ਕਰ ਰਹੇ ਹਾਂ ਹੋਰ ਵੀ ਇਨਵੈਸਟੀਗੇਟ ਤੇ ਸਾਨੂੰ ਉਮੀਦ ਹੈ ਕਿ ਇਹਨੇ ਇੱਕ ਦੋ ਵਾਰਦਾਤਾਂ ਹੋਰ ਵੀ ਕੀਤੀਆਂ ਆ, ਜਿਸ ਨੂੰ ਅਸੀਂ ਮਤਲਬ ਕਰ ਰਹੇ ਹਾਂ, ਇਨਵੈਸਟੀਗੇਟ ਕਰ ਰਹੇ ਹਾਂ ਤੇ ਔਨ ਰਿਕਾਰਡ ਲਿਆਵਾਂਗੇ।
ਚੈਲੰਜਿੰਗ
ਵੇਖੋ ਦੇ- ਵੇਖੋ ਕੰਮ ਤੇ ਕੋਈ ਵੀ ਆ ਸਾਡਾ, ਇਹ ਕੰਮ ਤੇ ਅਹ, ਮਿਹਨਤ ਤਾਂ ਹਰ ਕੰਮ 'ਚ ਕਰਨੀ ਪੈਂਦੀ ਹੈ। ਵੈਸੇ ਅਸੀਂ ਆਪਣੇ ਦਿਲੋਂ ਮਿਹਨਤ ਕਰੀਦੀ ਹੈ। ਤੇ ਵੈਸੇ ਇਹ ਵੀਰ ਦਾ ਜਦੋਂ ਮੈਂ ਦੇਖਿਆ ਕਿ ਇਹਦੀਆਂ ਚਰਦੀਆਂ ਲੱਤਾਂ ਵੀ ਹੈ ਨਹੀਂ, ਅਪਾਹਜ ਆ, ਤੇ ਜਦੋਂ ਅਸੀਂ ਵੀਡੀਓ ਇਹਦੀ ਫੋਟੋਗ੍ਰਾਫ ਦੇਖੀ ਕਿ ਇਹਨੂੰ ਗੱਡੀ 'ਚੋਂ ਆਟੋ 'ਚੋਂ ਬਾਹਰ ਕੱਢਣ ਡਿਆ ਵਾ, ਕੱਢ ਕੇ ਸੁੱਟਿਆ ਵਾ ਇਹਨੂੰ ਬੇਹੋਸ਼ ਕਰਕੇ, ਤੇ ਬਹੁਤ ਦੁੱਖ ਲੱਗਾ। ਫਿਰ ਉਦੋਂ ਤੇ ਹੀ ਜਿੰਨੀ ਤਰੀਕ ਤੋਂ ਪਰਚਾ ਦਰਜ ਹੋਇਆ, ਉਦੋਂ ਹੀ ਅਸੀਂ ਇਹ ਚੀਜ਼ਾਂ ਤੇ ਤੁਰੇ ਸੀਗੇ। ਸਾਡੇ ਇੱਕ, ਅਹ, ਹੈਗੇ ਨੇ ਸਾਈਬਰ ਕ੍ਰਾਈਮ ਦੇ ਯਾਦਵਿੰਦਰ ਸਿੰਘ ਨੇ, ਸਾਡੇ ਆਪਰੇਟਰ ਨੇ, ਬਹੁਤ ਵਧੀਆ, ਉਹਨਾਂ ਨੇ ਵੀ ਸਾਨੂੰ ਗਾਂਹ ਗਾਂਹ ਗਾਈਡ ਜਿੱਦਾਂ ਕਰਦੇ ਰਹੇ, ਉੱਦਾਂ ਅਸੀਂ ਉਹਨਾਂ ਦੇ ਗਾਈਡ 'ਤੇ। ਉਹ ਫਿਰ ਦੋ ਦਿਨ ਸਾਨੂੰ ਲੱਗੇ ਇਹਨਾਂ ਦੇ ਪੂਰੇ
ਇਹਦੇ ਕੋਲ ਹੋਰ ਕੁਝ ਮਿਲਣ ਦੀ ਉਮੀਦ?
ਅਜੇ ਮੈਂ ਵੇਖੋ ਇਹਦਾ ਰਿਮਾਂਡ ਲੈਣ ਲੱਗੇ ਹਾਂ ਇੱਕ ਦਿਨ ਦਾ ਹੋਰ ਵੀ, ਜੇ ਸਾਨੂੰ ਹੋ ਸਕਦਾ ਪਿਆਸ ਆ ਕੁਝ ਨਾ ਕੁਝ ਜਿਹਦੇ ਕੋਈ ਹੋਰ ਵੀ ਇਹਨੇ ਵਾਰਦਾਤਾਂ ਕੀਤੀਆਂ ਹੋਣਗੀਆਂ।
ਧੰਨਵਾਦ।
ਹਾਂਜੀ।
ਇਹ ਗਰੀਬ ਨੇ ਤਾਂ
ਭਾਈ ਆਪਾਂ ਨਸ਼ਾ ਕਰਦੇ, ਨਸ਼ੇ ਦੇ ਵਿੱਚ ਹੋ ਗਿਆ।
ਕੀ ਨਸ਼ਾ ਕਰਦੇ ਹੋ?
ਗੋਲੀ ਗੱਟਾ ਖਾਈ।
ਅੱਛਾ, ਕਿੱਥੇ ਫਿਰ ਕੀ ਕੀਤਾ ਕਿ ਇਹਨੂੰ ਕੀ ਪਾ ਕੇ ਦਿੱਤਾ ਹੈ?
ਹਾਂਜੀ ਹਾਂਜੀ।
ਕੀ ਪਾ ਕੇ ਦਿੱਤਾ ਇਹ?
ਨਸ਼ਾ ਜੋ ਗੋਲੀ ਆਪਾਂ ਖਾਂਦੇ ਉਹ ਖਾਂਦੇ।
ਇਹਨੂੰ ਕੀ ਪਾ ਕੇ ਦਿੱਤਾ ਨਸ਼ੇ 'ਚ?
ਹਾਂਜੀ।
ਇਹਨੂੰ ਕੀ ਪਾ ਕੇ ਦਿੱਤਾ ਸੀ ਚਾਹ 'ਚ?
ਉਹ ਜਿਹੜੀ ਮੈਂ ਖਾਧੀ।
ਫਿਰ ਹੋਰ ਕਿੰਨੇ ਕੁ ਚੁੱਕੇ ਦੇ ਜੇ?
ਇਹੋ ਹੀ ਪਹਿਲਾ ਚਾਂਸ ਹੈ ਮੇਰੀ ਜ਼ਿੰਦਗੀ ਦੇ ਵਿੱਚ। ਮੇਰੀ ਇੰਨੀ ਉਮਰ ਪੰਜਾਹ ਸਾਲ ਅੰਮ੍ਰਿਤਸਰ ਰਹਿੰਦੇ ਹੋ ਗਏ ਹੋ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮੈਂ ਵੀ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.